ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸੰਸਦ ਭਗਵੰਤ ਮਾਨ ਨੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਵੀਰ ਸਿੰਘ ਬਾਦਲ ਨੂੰ ਸਾਰੇ ਲੀਡਰਾਂ ਦਾ ਡੋਪ ਟੈਸਟ ਕਰਵਾਉਣ ਦੀ ਖੁੱਲੀ ਚੁਣੌਤੀ ਦਿੱਤੀ ਹੈ ਮਾਨ ਨੇ ਇਹ ਚੁਣੌਤੀ ਆਪਣੇ YouTube ਚੈਨਲ ਅਤੇ Facebook ਪ੍ਰੋਫਾਈਲ ਤੇ ਵੀਡੀਓ ਪੋਸਟ ਕਰਕੇ ਦਿੱਤੀ ਹੈ ਦੇਖੋ ਪੂਰੀ ਵੀਡੀਓ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਆ ਤੁਹਾਡਾ ਆਪਣਾ ਭਗਵੰਤ ਮਾਨ ਤੇ ਅੱਜ ਮੈਂ ਡਿਪਟੀ ਮੁੱਖ ਮੰਤਰੀ ਸੁਖਵੀਰ ਸਿੰਘ ਬਾਦਲ ਜੀ ਨਾਲ ਕੁਝ ਗੱਲਾਂ ਕਰਨੀਆਂ ਚਾਹਉਣਾ ਡਿਪਟੀ ਮੁੱਖ ਮੰਤਰੀ ਸਾਹਿਬ ਤੁਸੀਂ ਤੇ ਤੁਹਾਡੀ ਪਾਰਟੀ ਦੇ ਕੁਝ ਲੀਡਰ ਪਿਛਲੇ ਕਈ ਦਿਨਾਂ ਤੋਂ ਸਾਡੀ ਪਾਰਟੀ ਬਾਰੇ ਤੇ ਸਾਡੀ ਪਾਰਟੀ ਦੇ ਲੀਡਰਾਂ ਬਾਰੇ ਖਾਸ ਤੌਰ ਤੇ ਮੇਰੇ ਬਾਰੇ ਕੁਝ ਨਿੱਜੀ ਬੇਬਨਿਆਤੇ ਝੂਠੇ ਇਲਜ਼ਾਮ ਲਾ ਰਹੇ ਜਿਨ੍ਹਾਂ ਦਾ ਤੁਹਾਡੇ ਕੋਲੇ ਕੋਈ ਸਬੂਤ ਨਹੀਂ ਜਿਨ੍ਹਾਂ ਦਾ ਤੁਹਾਡੇ ਕੋਲੇ ਕੋਈ ਪਰਮਾਨਾ ਪੱਤਰ ਨਹੀਂ ਜਿਨ੍ਹਾਂ ਦਾ ਤੁਹਾਡੇ ਕੋਲੇ ਕੋਈ ਮੈਡੀਕਲ ਰਿਪੋਰਟ ਨਹੀਂ ਸਿਰਫ ਪੀਟੀਸੀ ਚੈਨਲ ਦੇ ਕਹਿਣ ਨਾਲ ਤੁਸੀਂ ਕਿਸੇ ਬੰਦੇ ਨੂੰ ਦੋਸ਼ੀ ਸਾਬਤ ਨਹੀਂ ਕਰ ਸਕਦੇ ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਪੀਟੀਸੀ ਚੈਨਲ ਕੀਦਾ ਹੈ ਤੇ ਕੀ ਦੀ ਬੋਲੀ ਬੋਲਦਾ ਹੈ ਤਾਂ ਜੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਇਲਜ਼ਾਮ ਸਹੀ ਨੇ ਤਾਂ ਫਿਰ ਮੈਂ ਤੁਹਾਨੂੰ ਚੈਲੰਜ ਕਰਦਾ ਕਿ ਤੁਸੀਂ ਵੀ ਆਪਣੀ ਲੀਡਰਸ਼ਿਪ ਲੈ ਕੇ ਆਓ ਅਸੀਂ ਵੀ ਆਵਾਂਗੇ ਕਾਂਗਰਸ ਵਾਲਿਆਂ ਨੂੰ ਵੀ ਬੁਲਾ ਲੈਂਦੇ ਆਂ ਆਪ ਸਾਰੇ ਲੀਡਰਾਂ ਦਾ ਡੋਪ ਟੈਸਟ ਕਰਵਾਈਏ ਤੇ ਤੁਹਾਨੂੰ ਤਾਂ ਪਤਾ ਹੀ ਹੋਣਾ ਡਿਪਟੀ ਮੁੱਖ ਮੰਤਰੀ ਸਾਹਿਬ ਕਿ ਡੋਪ ਟੈਸਟ ਦੇ ਵਿੱਚ ਸਾਲ-ਸਾਲ ਡੇਢ-ਡੇਢ ਸਾਲ 2-2 ਸਾਲ ਪੁਰਾਣੀ ਨਸ਼ੇ ਦਾ ਵੀ ਖੁਲਾਸਾ ਹੋ ਜਾਂਦਾ ਸਭ ਤੋਂ ਪਹਿਲਾਂ ਡੋਪ ਟੈਸਟ ਵਾਸਤੇ ਬਲੱਡ ਮੈਂ ਦੇਵਾਂਗਾ ਉਹ ਡੋਪ ਟੈਸਟ ਦੀਆਂ ਰਿਪੋਰਟਾਂ ਜਨਤਕ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕੌਣ ਸੱਚਾ ਹੈ ਕੌਣ ਝੂਠਾ ਹੈ ਸਿਰਫ ਆਪਣੇ ਚਮਚਿਆਂ ਤੋਂ ਕਿਸੇ ਦੇ ਪੁਤਲੇ ਫਕਵਾ ਕੇ ਤੁਸੀਂ ਕਿਸੇ ਨੂੰ ਦੋਸ਼ੀ ਸਾਬਤ ਨਹੀਂ ਕਰ ਸਕਦੇ ਧਰਤੀ ਤੇ ਆਓ ਤੇ ਤੁਹਾਡੇ ਲਈ ਵੀ ਫਾਇਦਾ ਹੈ ਇਹ ਸੁਖਵੀਰ ਬਾਦਲ ਜੀ ਕਿਉਂਕਿ ਸੋਸ਼ਲ ਮੀਡੀਆ ਤੇ ਤੁਹਾਡਾ ਨਾਮ ਵੀ ਲੋਕਾਂ ਨੇ ਸੁੱਖਾ ਅਮਲੀ ਰੱਖਿਆ ਹੋਇਆ ਤੇ ਤੁਹਾਡੇ ਲਈ ਬਹੁਤ ਵਧੀਆ ਮੌਕਾ ਹੈ ਕਿ ਤੁਸੀਂ ਆਪਣਾ ਬਲੱਡ ਟੈਸਟ ਕਰਵਾ ਕੇ ਉਹਦੀ ਰਿਪੋਰਟ ਜਨਤਕ ਕਰਕੇ ਆਪਣੇ ਨਾਮ ਦੇ ਪਿੱਛੋਂ ਅਮਲੀ ਨਾਮ ਦਾ ਜਿਹੜਾ ਤੱਬਾ ਹੈ ਉਹਨੂੰ ਤੋੜ ਸਕੋ ਉਹਨੂੰ ਮਿਟਾ ਸਕੋ ਤੇ ਨਾਲੇ ਇੱਕ ਹੋਰ ਵੀ ਤੁਹਾਡਾ ਨਾਮ ਸੁੱਖਾ ਗੱਪੀ ਵੀ ਰੱਖਿਆ ਹੋਇਆ ਉਹ ਗੱਪੀ ਵਾਲਾ ਵੀ ਜਿਹੜਾ ਤੱਬਾ ਉਹ ਨਾਲ ਦੀ ਨਾਲ ਤੋੜਤਾ ਜਾਊਗਾ ਸੋ ਇਸ ਕਰਕੇ ਚੈਲੰਜ ਕਬੂਲ ਕਰੋ ਤੁਸੀਂ ਤਾਂ ਕੋਈ ਜ਼ਿੰਮੇਵਾਰੀ ਲੈਂਦੇ ਹੀ ਨਹੀਂ ਤੁਹਾਨੂੰ ਪੁੱਛਿਆ ਜਾਵੇ ਕਿ ਪੰਜਾਬ 'ਚ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਤੁਸੀਂ ਕਹਿੰਦੇ ਸੈਂਟਰ ਜ਼ਿੰਮੇਵਾਰ ਹੈ ਤੁਹਾਨੂੰ ਪੁੱਛਿਆ ਜਾਵੇ ਪੰਜਾਬ ਚ ਨਸ਼ੇ ਡਰੱਗਸ ਤੁਸੀਂ ਕਹਿੰਦੇ ਬੀਐਸਐਫ ਜ਼ਿੰਮੇਦਾਰ ਹੈ ਪਾਕਿਸਤਾਨ ਜ਼ਿੰਮੇਦਾਰ ਹੈ ਤੁਹਾਨੂੰ ਪੁੱਛਿਆ ਜਾਵੇ ਕਿ ਗੁਰੂ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਤੁਸੀਂ ਕਹਿੰਦੇ ਵਿਦੇਸ਼ੀ ਤਾਕਤਾਂ ਜ਼ਿੰਮੇਦਾਰ ਨੇ ਤੁਸੀਂ ਤਾਂ ਇੱਥੋਂ ਤੱਕ ਵੀ ਕਹਿ ਸਕਦੇ ਹੋ ਕਿ ਪੰਜਾਬ ਪੁਲਿਸ ਨੂੰ ਬਾਈਬਲ ਕਲਾਂ ਦੇ ਵਿੱਚ ਸ਼ਾਂਤੀਪੂਰਵਕ ਸੰਗਤ ਤੇ ਗੋਲੀ ਚਲਾਉਣ ਦਾ ਹੁਕਮ ਕਿਹਨੇ ਦਿੱਤਾ ਤੁਸੀਂ ਕਹਿ ਦਿਓ ਸ਼ਾਇਦ ਪਰਵੇਜ਼ ਮਸ਼ਹਰਫ ਨੇ ਦਿੱਤਾ ਹੋਣਾ ਦਾਉ ਦੇ ਬ੍ਰਾਹਮਣੇ ਦਿੱਤਾ ਹੁਣ ਕੋਈ ਜ਼ਿੰਮੇਵਾਰੀ ਤਾਂ ਲਾਓ ਜੇ ਤੁਸੀਂ ਕਿਸੇ ਗੱਲ ਦੇ ਲਈ ਜ਼ਿੰਮੇਵਾਰ ਹੀ ਨਹੀਂ ਫਿਰ ਪੰਜਾਬ ਵਿੱਚ ਆਪਣੇ ਲਾਮ ਲਸ਼ਕਰ ਲੈ ਕੇ ਹੈਲੀਕਾਪਟਰਾਂ ਤੇ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਕਿਉਂ ਤੁਰੇ ਫਿਰਦੇ ਹੋ ਜੀ ਤੇ ਤੁਸੀਂ ਪਰਚਾ ਦੰਚ ਕੀਤਾ ਜਿਹੜੀ ਐਫ ਆਈ ਆਰ ਕੀਤੀ ਹੈ ਬਹਿਵਲ ਦੀ ਅਨ ਆਈਡੈਂਟੀਫਾਈਡ ਪੁਲਿਸਮੈਨ ਅਣ ਪਛਾਤੇ ਪੁਲਿਸ ਵਾਲੇ ਗ੍ਰਹਿ ਮੰਤਰੀ ਸਾਹਿਬ ਕੀ ਪੁਲਿਸ ਵੀ ਅਣ ਪਛਾਤੀ ਹੁੰਦੀ ਹੈ ਹਰ ਗੋਲੀ ਦਾ ਹਰ ਘਰ ਤੁਸਾ ਹਸਾਬ ਦੇਣਾ ਪੈਂਦਾ ਹੈ ਇਹ ਸਵਾਲ ਮੈਂ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਦਿਨਾਂ ਚ ਉਠਾਉਂਗਾ ਉੱਥੇ ਹਰ ਸਿਮਰਤ ਕੌਰ ਬਾਦਲ ਜੀ ਆਉਣਗੇ ਉਹਨਾਂ ਨੂੰ ਕਹਦੇ ਹੋ ਕਿ ਜਵਾਬ ਲੈ ਕੇ ਸੋ ਇਸ ਕਰਕੇ ਦੂਜਿਆਂ ਤੇ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ ਚੈਲੰਜ ਕਬੂਲ ਕਰੋ ਜੇ ਤੁਸੀਂ ਚੈਲੰਜ ਕਬੂਲ ਨਾ ਕੀਤਾ ਆਮ ਤੌਰ ਤੇ ਤੁਹਾਡਾ ਸੁਭਾਅ ਨਹੀਂ ਇਦਾਂ ਨਹੀਂ ਹੁੰਦਾ ਉਹ ਨਹੀਂ ਨਹੀਂ ਉਹ ਨਹੀਂ ਮੈਨੂੰ ਨਹੀਂ ਪਤਾ ਜੇ ਤੁਸੀਂ ਇਦਾਂ ਕੀਤਾ ਤਾਂ ਇਹਦਾ ਮਤਲਬ ਤੁਹਾਨੂੰ ਆਪਣੇ ਆਪ ਤੇ ਸ਼ੱਕ ਹੈ ਸੁਖਬੀਰ ਬਾਦਲ ਜੀ ਤੁਹਾਨੂੰ ਪਤਾ ਹੈ ਕਿ ਮੇਰੇ ਬਲੱਡ ਦੇ ਵਿੱਚ ਕੋਈ ਐਸਾ ਗਲਤ ਮਲਤ ਹੈ ਜਿਹਨੂੰ ਮੈਂ ਜਾਣ ਤੱਕ ਨਹੀਂ ਕਰ ਸਕਦਾ ਚੈਲੰਜ ਕਬੂਲ ਕਰੋ ਜਿੱਥੇ ਕਹੋਗੇ ਉੱਥੇ ਆਵਾਂਗੇ ਆਮ ਆਦਮੀ ਪਾਰਟੀ ਪਾਰਦਰਸ਼ੀ ਰਾਜਨੀਤੀ ਕਰਦੀ ਹੈ ਇਮਾਨਦਾਰੀ ਦੀ ਰਾਜਨੀਤੀ ਕਰਦੀ ਹੈ ਸੋ ਇਸ ਕਰਕੇ ਸਾਰਿਆਂ ਨੂੰ ਪਤਾ ਹੈ ਕਿ ਕਿਹੜੀ ਪਾਰਟੀ ਨਸ਼ੇ ਵੰਡ ਕੇ ਵੋਟਾਂ ਮਲਦੀ ਹੈ ਕਿਹੜੀ ਪਾਰਟੀ ਨਸ਼ੇ ਵੰਡ ਕੇ ਲੋਕਾਂ ਨੂੰ ਰੈਲੀਆਂ 'ਚ ਲੈ ਕੇ ਜਾਂਦੀ ਹੈ ਚੈਲੰਜ ਕਬੂਲ ਕਰੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਇਨਕਲਾਬ ਜਿੰਦਾਬਾ ਇਸ ਵੀਡੀਓ ਤੇ ਸ਼੍ਰੋਮਣੀ ਅਕਾਲੀ ਦਲ ਨੇ ਪਲਟਵਾਰ ਕੀਤਾ ਹੈ এবੀਪੀ ਸਾਜਾ ਨਾਲ ਫੋਨ ਗੱਲਬਾਤ ਜ਼ਰੀਏ ਅਕਾਲੀ ਸਾਂਸਦ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਕਿਹਾ ਭਗਵੰਤ ਮਾਨ ਨੂੰ ਡੋਪ ਟੈਸਟ ਕਰਵਾਉਣ ਦੀ ਲੋੜ ਨਹੀਂ ਸਭ જગ ਜਾਹਰ ਹੈ ਪਹਿਲਾ ਇਹ ਦੱਸਣ ਕਿ ਸ਼ਰਾਬ ਪੀ ਕੇ ਗੁਰੂ ਹਜ਼ੂਰੀ ਵਿੱਚ ਕਿਵੇਂ ਚਲੇ ਗਏ ਨਾਲ ਹੀ ਬੈਬਲ ਕਾਂਡ ਵਿੱਚ ਪੁਲਿਸ ਵਾਲਿਆਂ ਖਿਲਾਫ ਲਏ ਗਏ ਐਕਸ਼ਨ ਬਾਰੇ ਜੇਕਰ ਉਹ ਸੰਸਦ ਵਿੱਚ ਮੁੱਦਾ ਚੁੱਕਣਗੇ ਤਾਂ ਅਕਾਲੀ ਦਲ ਜਵਾਬ ਦੇਣ ਲਈ ਤਿਆਰ ਹੈ